Jalandhar ਵਿੱਚ ਅੱਜ ਕਾਂਗਰਸ ਪਾਰਟੀ ਦੇ ਕਾਰਜਕਰਤਾ ਬਲਕਾਰ ਸਿੰਘ ਦੀ ਕੋਠੀ ਦਾ ਘਿਰਾਓ ਕਰਨ ਪੁੱਜੇ, ਪਰ ਪੁਲਿਸ ਦੁਆਰਾ ਬੈਰੀਕੇਡ ਲਗਾ ਕੇ ਉਹਨਾਂ ਨੂੰ ਰੋਕ ਲਿਆ ਗਿਆ। ਇਸ ਮੌਕੇ ਤੇ ਉਹਨਾਂ ਨੇ ਸੜਕ ਤੇ ਬੈਠ ਕੇ ਧਰਨਾ ਪ੍ਰਦਰਸ਼ਨ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੁਆਰਾ ਸ਼ਹਿਰ ਵਿੱਚ ਗੰਦਗੀ ਅਤੇ ਸਟਰੀਟ ਲਾਈਟ ਨਾ ਹੋਣ ਕਰਕੇ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਕੋਈ ਵੀ ਧਿਆਨ ਨਹੀਂ ਦੇ ਰਹੀ, ਜਿਸ ਕਰਕੇ ਉਹਨਾਂ ਨੂੰ ਇਹ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ।
ਬੜੀ ਮੰਤਰੀ ਹੈਗੇ, ਉਹਨਾਂ ਦੇ ਘਰ ਦਾ ਘਿਰਾਵ ਕੀਤਾ ਗਿਆ, ਹੁਣ ਅਗਲੀ ਰਣਨੀਤੀ ਕੀ ਹੋਏਗੀ?
ਦੇਖੋ, ਜਲੰਧਰ ਸ਼ਹਿਰ ਦੇ ਹਾਲਾਤ ਬਹੁਤ ਮਾੜੇ ਹੈ।
ਯਾਰ ਥੱਲੇ ਸਾਈਡ ਕਰ ਲਓ। ਨਾ ਨਾ, ਮਾਈਕ ਲੈਣ ਦੋ ਅੱਗੇ।
ਸਾਡੀ ਇਹੀ ਮੰਗ ਹੈ ਕਿ ਬੜਾ ਵੱਡਾ ਬਦਲਾਵ ਆਇਆ ਸੀਗਾ ਪੰਜਾਬ ਦੇ ਵਿੱਚ ਔਰ
ਭਾਜੀ, ਹੱਥ ਥੋੜਾ ਪਿੱਛੇ ਕਰੋ ਭਾਜੀ, ਥੋੜਾ ਹੱਥ।
ਭਾਜੀ, ਫਰੇਮ 'ਚ ਨਾ ਲਿਆਓ, ਨਾ ਲਿਆਓ।
ਉਸ ਬਦਲਾਵ ਨੂੰ ਅੱਜ ਲੋਕ ਤਰਾਹੀ ਤਰਾਹੀ ਕਰ ਰਹੇ ਆ। ਗੰਦਾ ਪਾਣੀ ਪੀਣ ਨੂੰ ਮਿਲ ਰਿਹਾ ਸੀ, ਪਾਣੀ ਲੈ ਕੇ ਆਇਆ ਕਲੋਨੀਆਂ ਤੋਂ, ਔਰ ਨਾ ਕੋਈ ਸਟਰੀਟ ਲਾਈਟ, ਸੀਵਰੇਜ ਦਾ ਬਹੁਤ ਬੁਰਾ ਹਾਲ।
ਹਾਂਜੀ
ਸੜਕਾਂ ਦੀ ਤੇ ਅਸੀਂ ਗੱਲ ਹੀ ਨਹੀਂ ਕਰਦੇ। ਪਹਿਲਾਂ ਇੱਕ ਹਫ਼ਤਾ ਪਹਿਲਾਂ ਅਸੀਂ ਨਗਰ ਨਿਗਮ ਦੇ ਬਾਹਰ ਧਰਨਾ ਦਿੱਤਾ ਸੀਗਾ ਸਾਰੇ ਕਾਂਗਰਸੀ ਵਰਕਰਾਂ ਨੇ ਬਾਬਾ ਜੀ ਦੀ ਅਗਵਾਈ ਦੇ ਵਿੱਚ, ਔਰ ਅੱਜ ਅਸੀਂ ਬਲਕਾਰ ਸਿੰਘ ਵਰਾਂ ਦੇ ਬਾਹਰ ਧਰਨਾ ਦਿੱਤਾ। ਔਰ ਅਸੀਂ ਇਹੀ ਰਿਕੁਐਸਟ ਕਰ ਰਹੇ ਹਾਂ ਕਿ ਸ਼ਹਿਰ ਨੂੰ ਸੰਭਾਲੋ, ਸ਼ਹਿਰ ਨੂੰ ਘੱਟੋ ਘੱਟ ਪਾਣੀ ਤੇ ਚੰਗਾ ਪੀਣ ਨੂੰ ਦੇ ਦਈਏ। ਜੇ ਪਾਣੀ ਨਹੀਂ ਅਸੀਂ ਦੇ ਸਕਦੇ ਤੇ ਉਸ ਸਰਕਾਰ ਨੂੰ ਚਲਾਉਣ ਦਾ ਕੋਈ ਹੱਕ ਨਹੀਂ। ਤੇ ਜੇ ਇਹਨਾਂ ਨੇ ਫਿਰ ਵੀ ਇਹ ਹਾਲਾਤ ਠੀਕ ਨਾ ਕੀਤੇ ਤੇ ਅਸੀਂ ਪੰਦਰਾਂ ਦਿਨਾਂ ਬਾਅਦ ਨਗਰ ਨਿਗਮ ਦੇ ਅੰਦਰ ਜਾਵਾਂਗੇ ਔਰ ਉੱਥੇ ਤਾਲਾ ਲਾ ਕੇ ਅਫਸਰਾਂ ਨੂੰ ਕਵਾਂਗੇ ਕਿ ਤੁਸੀਂ ਕੋਈ ਕੰਮ ਕਰਨ ਦੇ ਲਾਇਕ ਨਹੀਂ ਹੈਗੇ, ਤੁਸੀਂ ਇਸ ਨਗਰ ਨਿਗਮ ਨੂੰ ਛੱਡੋ, ਫਿਰ ਅਗਲੀ ਕਾਰਵਾਈ ਅਸੀਂ ਬਣਾਵਾਂਗੇ।
ਬੇਰੀ ਸਾਹਿਬ, ਇੱਕ ਗੱਲ ਤੁਹਾਡੇ ਨਾਲ ਗੱਲ ਕਰੀਏ।
ਵੀਰ ਸਾਹਿਬ, ਕੀ ਕਾਰਨ ਹੈ ਕਿ ਬਾਰ-ਬਾਰ ਪ੍ਰੋਟੈਸਟ ਕੀਤਾ ਜਾ ਰਿਹਾ, ਕਰਨਾ ਪੈ ਰਿਹਾ ਤੁਹਾਨੂੰ, ਤੁਹਾਡੀ ਸੁਣਵਾਈ ਨਹੀਂ ਹੋ ਰਹੀ?
ਜਦੋਂ ਲੋਕਾਂ ਦੀ ਅਸੀਂ ਨੁਮਾਇੰਦਗੀ ਕਰਦੇ ਹਾਂ, ਲੋਕ ਆ ਕੇ ਸਾਨੂੰ ਤਰਾਹੀ ਤਰਾਹੀ ਕਰਦੇ ਕਿ ਸਾਨੂੰ ਗੰਦਾ ਪਾਣੀ ਪੀਣ ਨੂੰ ਮਿਲਦਾ, ਸੀਵਰੇਜ ਦੇ ਹਾਲਾਤ ਮਾੜੇ ਆ, ਸਟਰੀਟ ਲਾਈਟਾਂ ਜਿਹੜੀਆਂ ਰੋਜ਼ਮਰਰਾ ਚੀਜ਼ਾਂ, ਜੇ ਅਸੀਂ ਉਹੀ ਨਹੀਂ, ਅਸੀਂ ਸੜਕਾਂ ਦੀ ਤਾਂ ਗੱਲ ਹੀ ਨਹੀਂ ਕਰ ਰਹੇ, ਜਿਹੜੀਆਂ ਰੋਜ਼ ਚੀਜ਼ਾਂ ਹੈ ਜੇ ਉਹੀ ਨਹੀਂ ਠੀਕ ਦੇ ਸਕਦੇ ਅਸੀਂ, ਤੇ ਇਸ ਸਰਕਾਰ ਨੂੰ ਇਸ ਸਰਕਾਰ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈ।
ਬੇਰੀ ਜੀ, ਤੁਸੀਂ ਗੱਲ ਕਰ ਰਹੇ ਆ ਗੰਦਾ ਪਾਣੀ।
ਉਸ ਦਿਨ ਬਾਬਾ ਜੀ ਨੇ ਲਿਸਟ ਬਣਾਈ ਸੀ ਬੜੀ ਲੰਬੀ ਕੰਮਾਂ ਦੀ, ਜਿਹੜੇ ਕੰਮ ਨਹੀਂ ਹੋ ਰਹੇ ਪਾ ਰਹੇ ਸੀ।
ਪਿਛਲੇ ਦਿਨੀ ਪਿਛਲੇ ਦਿਨੀ ਤਿੰਨ ਘੰਟੇ ਮੀਂਹ ਪਿਆ, ਤਿੰਨ ਘੰਟੇ ਦੇ ਵਿੱਚ ਸੜਕਾਂ ਤਾਂ ਦੇਖਣ ਨੂੰ ਮਿਲੀਆਂ ਹੀ ਨਹੀਂ ਆ। ਜਿਹੜੇ ਪੌਸ਼ ਇਲਾਕੇ ਵੀ ਹੈ, ਉਹ ਵੀ ਪਾਣੀ ਪਾਣੀ ਹੋਏ ਪਏ ਸੀ, ਲੋਕ ਉੱਥੇ ਵੀ ਤੰਗ ਹੋਏ ਪਏ ਸੀਗੇ।
ਦੇਖੋ, ਜਦੋਂ ਸਾਡੀ ਸਰਕਾਰ ਸੀ, ਅਸੀਂ ਜਦੋਂ ਵੀ ਮੌਨਸੂਨ ਆਉਣ ਲੱਗਦੀਆਂ ਸੀ, ਅਸੀਂ ਦੋ ਦੋ ਤਿੰਨ ਤਿੰਨ ਬੰਦੇ ਸੀਵਰਮੈਨ ਆਪਣੇ ਆਪਣੇ ਕੌਂਸਲਰਾਂ ਨੂੰ, ਚਾਹੇ ਉਹ ਅਕਾਲੀ ਦਲ ਦਾ ਕੌਂਸਲਰ ਸੀ, ਚਾਹੇ ਬੀਜੇਪੀ ਦਾ ਸੀ, ਚਾਹੇ ਸਾਰਿਆਂ ਨੂੰ ਦਿੰਦੇ ਸੀ, ਤਾਂ ਕਿ ਅਸੀਂ ਘੱਟੋ ਘੱਟ ਰੋਡ ਗਲੀਆਂ ਦੇ ਸਾਫ਼ ਕਰਾ ਲਈਏ।
ਲੋ ਲੋ ਲੋ
ਅਸੀਂ ਮਿੰਨਤਾਂ ਕੀਤੀਆਂ, ਬਾਬਾ ਜੀ ਨੇ ਰਿਕੁਐਸਟ ਕੀਤੀ, ਅਸੀਂ ਜਾ ਕੇ ਕਿਹਾ ਵੀ ਦੋ ਦੋ ਤਿੰਨ ਤਿੰਨ ਬੰਦੇ ਆਪ ਲਾ ਲਓ, ਰੋਡ ਗਲੀਆਂ ਸਾਫ਼ ਕਰ ਦਿਓ ਤਾਂ ਕਿ ਮਾਨਸੂਨ ਤੋਂ ਬਚਾਅ ਹੋ ਸਕੇ। ਲੇਕਿਨ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਥੋੜ੍ਹੀ ਜਿਹੀ ਬਰਸਾਤ ਦੇ ਨਾਲ ਹੀ, ਜਿਸ ਤਰ੍ਹਾਂ ਪੋਸ਼ ਇਲਾਕੇ ਦੀ ਗੱਲ ਕਰਦੇ, ਜਿਹੜੇ ਮਾੜੇ ਹਲਕੇ ਆ, ਲੋਕਾਂ ਦੇ ਘਰਾਂ ਦੇ ਅੰਦਰ ਲੋਕਾਂ ਦੇ ਫਰਿੱਜ ਦੇਖ ਲਓ, ਲੋਕਾਂ ਦੇ ਟੀਵੀ, ਇੰਨਾ ਕੁ ਨੁਕਸਾਨ ਹੋਇਆ ਕਦੇ ਨਹੀਂ ਹੋਇਆ। ਔਰ ਲੋਕੀ ਕਹਿ ਰਹੇ ਆ ਕਿ ਛੋਟੀ ਜਿਹੀ ਬਰਸਾਤ ਦੇ ਨਾਲ ਇਹ ਹਾਲਾਤ ਹੋਏ, ਜੇ ਕਿਤੇ ਘੰਟਾ ਡੇਢ ਘੰਟਾ ਬਰਸਾਤ ਹੋਰ ਹੋ ਜਾਂਦੀ ਤਾਂ ਫਿਰ ਪੰਜਾਬ ਦੇ ਜਲੰਧਰ ਦੇ ਹਾਲਾਤ ਕੀ ਬਣਨੇ ਸੀਗੇ।
ਲੰਮਾ ਪਿੰਡ ਚੌਂਕ ਦੇ ਵਿੱਚ ਬੜੀ ਹਾਲਤ ਖਰਾਬ ਸੀ, ਬਦ ਤੋਂ ਬੱਤਰ ਸੀ ਜਿਹੜੇ।
ਸਾਰੇ ਪਾਸੇ ਜੀ, ਸਾਰੇ ਪਾਸੇ ਲੰਮਾ ਪਿੰਡ ਚੌਂਕ ਲੈ ਲਓ, ਗੁਰੂ ਗੋਬਿੰਦ ਸਿੰਘ ਐਵਨਿਊ ਲੈ ਲਓ, ਜਿਹੜਾ ਵੀ ਮਰਜ਼ੀ ਜਗ੍ਹਾ ਲੈ ਲਓ, ਹਾਂ, ਸਾਡੇ ਸੈਂਟਰ ਟਾਊਨ ਦੀ ਗੱਲ ਕਰ ਲਈਏ, ਲੋਕਾਂ ਦੇ ਅੰਦਰ ਤੱਕ ਪਾਣੀ ਗਿਆ, ਦੋ ਦੋ ਤਿੰਨ ਤਿੰਨ ਘੰਟੇ ਪਾਣੀ ਅੰਦਰ ਹੈ।
ਚਾਹੇ ਤੁਹਾਡੇ ਇਲਾਕੇ ਦੀ ਗੱਲ ਕਰ ਲਈਏ।
ਅੱਛਾ, ਹੁਣ ਤੁਸੀਂ ਮੇਨ ਕੀ ਕਹਿ ਰਹੇ ਹੋ ਕਿ
ਹਾਂਜੀ।
ਅਸੀਂ ਪੰਦਰਾਂ ਦਿਨ ਦਾ ਟਾਈਮ ਦਿੱਤਾ ਹੈ, ਫਿਰ ਨੈਕਸਟ ਜਿਹੜਾ ਪ੍ਰੋਗਰਾਮ ਬਣੇਗਾ ਅਸੀਂ ਨਗਰ ਨਿਗਮ ਦੇ ਵਿੱਚ ਫਿਰ ਖਰਾਬ ਕਰਾਂਗੇ।
ਮੈਮੋਰੰਡਮ?
ਨਹੀਂ, ਅੱਜ ਬਲਕਾਰ ਸਿੰਘ ਜੀ ਦੀ ਕੋਠੀ ਦੇ ਬਾਹਰ ਆਏ, ਤੁਹਾਡੇ ਨਾਲ ਕਿਸੇ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੁਹਾਡੇ ਨਾਲ?
ਠੀਕ।
ਸਾਡੇ ਕੋਲ ਨਗਰ ਨਿਗਮ ਦੇ ਅਫੀਸਰ ਸਾਹਿਬਾਨ ਆਏ ਸੀ ਜੇ, ਕਹਿੰਦੇ ਦੱਸੋ ਜਲੰਧਰ ਦੇ ਬਾਰੇ ਦੱਸੋ। ਅਸੀਂ ਕਿਹਾ ਤੁਸੀਂ ਐਨਕਾਂ ਲਾਈਆਂ, ਤੁਹਾਨੂੰ ਨਹੀਂ ਪਤਾ ਵੀ ਜਲੰਧਰ ਦੇ ਹਾਲਾਤ ਕਿੱਦਾਂ ਦੇ ਆ?
ਹੂੰ
ਤੁਸੀਂ ਨਹੀਂ ਦੇਖਦੇ ਰੋਜ਼ ਤੁਹਾਡੇ ਜੇਈ ਐਸਡੀਓ ਜਾ ਕੇ ਚੈੱਕ ਨਹੀਂ ਕਰਦੇ?
ਭਾਜੀ, ਹੱਥ ਥੋੜਾ ਕਰ ਲਓ ਉਧਰ
ਆਫੀਸਰ।
ਅੱਜ ਇਸ ਪ੍ਰੋਟੈਸਟ ਦੀ ਤੀਜੀ ਲੜੀ ਦੇ ਵਿੱਚ ਸਮੁੱਚੇ ਕਾਂਗਰਸ ਵਰਕਰ ਸਹਿਬਾਨ ਤੇ ਜਲੰਧਰ ਦੇ ਨਾਲ ਪਿਆਰ ਕਰਨ ਵਾਲੇ ਜਿਹੜੇ ਲੋਕ ਹੈ, ਅੱਜ ਸਰਦਾਰ ਬਲਕਾਰ ਸਿੰਘ ਜੀ, ਜਿਹੜੇ ਸਾਡੇ ਬੜੇ ਹੀ ਸਤਿਕਾਰਯੋਗ ਤੇ ਮਾਨਯੋਗ ਲੋਕਲ ਬਾਡੀ ਮਿਨਿਸਟਰ ਹੈ, ਉਹਨਾਂ ਦੇ ਘਰ ਦੇ ਬਾਹਰ ਜਿਹੜਾ ਅੱਜ ਇੱਕ ਪ੍ਰੋਟੈਸਟ ਰੱਖਿਆ ਗਿਆ ਸੀਗਾ।
ਯਾਰ। ਫੋਨ
ਮੈਨੂੰ ਦੋ ਬੜੀ ਅਫਸੋਸ ਦੀ ਗੱਲਾਂ ਮਨ ਦੇ ਵਿੱਚ ਆਉਂਦੀਆਂ ਕਿ ਅੱਜ ਤੋਂ ਪੂਰਾ ਮੁਕੰਮਲ ਇੱਕ ਹਫ਼ਤਾ ਪਹਿਲਾਂ ਪਿਛਲੇ ਮੰਗਲਵਾਰ ਕਾਂਗਰਸ ਪਾਰਟੀ ਨੇ, ਜਲੰਧਰ ਦੇ ਲੋਕਾਂ ਨੇ ਇੱਕ ਪ੍ਰੋਟੈਸਟ ਕੀਤਾ ਸੀ ਕਾਰਪੋਰੇਸ਼ਨ ਦੇ ਬਾਹਰ, ਜਿਹਦੇ ਵਿੱਚ ਸਾਫ਼ ਲਫ਼ਜ਼ਾਂ ਦੇ ਵਿੱਚ ਕਾਰਪੋਰੇਸ਼ਨ ਦੇ ਮੁਲਾਜ਼ਮ ਸਹਿਬਾਨ ਨੂੰ, ਪੁਲਿਸ ਅਧਿਕਾਰੀਆਂ ਨੂੰ ਤੇ ਸਰਦਾਰ ਬਲਕਾਰ ਸਿੰਘ ਜੀ ਨੂੰ ਇਹ ਬੇਨਤੀ ਕੀਤੀ ਸੀ ਅਸੀਂ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੇ ਮੁਹੱਲਿਆਂ ਦੇ ਵਿੱਚ ਬਹੁਤ ਮਾੜਾ ਹਾਲ ਹੈ, ਉਹਨਾਂ ਦੇ ਵਿੱਚ ਸੁਧਾਰ ਲਿਆਇਆ ਜਾਵੇ, ਜਿੱਥੇ ਕੰਮ ਹੋਣ ਵਾਲੇ ਆ, ਭਾਵੇਂ ਉਹ ਸੜਕਾਂ ਦਾ, ਨਵੇਂ ਟਿਊਬਵੈੱਲ ਲੱਗਣ ਵਾਲੇ ਹੈਗੇ ਆ, ਸੀਵਰੇਜ ਸਿਸਟਮ ਜਿਹੜੀ ਬਿਲਕੁਲ ਅਸਤ ਵਿਵਸਥਾ ਖਤਮ ਹੋ ਗਈ ਹੈਗੀ ਹੈ, ਉਹਨੂੰ ਸੁਧਾਰ ਕੀਤਾ ਜਾਵੇ।
ਰਾਜੂ, ਹੱਥ ਪਿੱਛੇ ਕਰ ਉੱਪਰ।
ਅਗਰ ਸੱਤਾਂ ਦਿਨਾਂ ਦੇ ਵਿੱਚ ਕੁਝ ਨਹੀਂ ਹੋਏਗਾ ਤਾਂ ਫਿਰ ਅਸੀਂ ਸਰਦਾਰ ਬਲਕਾਰ ਸਿੰਘ ਜੀ ਦੇ ਘਰ ਬਾਹਰ ਆ ਕੇ ਅਸੀਂ ਪ੍ਰੋਟੈਸਟ ਕਰਾਂਗੇ।
ਹੂੰ
ਅਫਸੋਸ ਇਹ ਹੈ ਕਿ ਦੋ ਦਿਨ ਪਹਿਲਾਂ ਜੋ ਸਿਰਫ ਦੋ ਘੰਟੇ ਦੇ ਮੀਂਹ ਨੇ ਜੋ ਪਿਛਲੇ ਢਾਈ ਸਾਲਾਂ ਦੇ ਵਿੱਚ ਤੇ ਖਾਸ ਕਰਕੇ ਪਿਛਲੇ ਚੌਦਾਂ ਮਹੀਨੇ ਤੇ ਸਰਦਾਰ ਬਲਕਾਰ ਸਿੰਘ ਜਿਹੜੇ ਜਲੰਧਰ ਦੇ ਵਸਨੀਕ ਨੇ ਤੇ ਥੋੜ੍ਹਾ ਜਿਹਾ ਹਲਕਾ ਉਹਨਾਂ ਦਾ ਕਾਰਪੋਰੇਸ਼ਨ ਦੇ ਵਿੱਚ ਵੀ ਪੈਂਦਾ, ਉਹਨਾਂ ਦੇ ਕਾਰਗੁਜ਼ਾਰੀ ਦੇ ਥੱਲੇ ਜੋ ਹਾਲਾਤ ਜਲੰਧਰ ਦੇ ਬਣੇ, ਮੈਨੂੰ ਲੱਗਦਾ ਪਝੱਤਰ ਸਾਲ ਬੜੇ ਲੰਬੇ ਸਮੇਂ ਤੋਂ ਲੋਕੀ ਗੱਲਾਂ ਕਰੀ ਜਾਂਦੇ ਆ, ਲੇਕਿਨ ਪਝੱਤਰ ਸਾਲਾਂ ਦੇ ਵਿੱਚ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਨਹੀਂ ਵੀ ਵੜਿਆ ਸੀ, ਸੀਵਰੇਜ ਨਹੀਂ ਵੀ ਗਿਆ ਸੀਗਾ, ਤੇ ਉਹ ਵੀ ਉਹ ਉਹਦੇ ਨਾਲ ਸ਼ਤੀਗ੍ਰਸਤ ਹੋਏ ਆ।
ਰਾਜੂ ਹੋ ਗਈ। ਮੋਬਾਈਲ ਪਿੱਛੇ ਕਰ। ਹੂੰ
ਤੇ ਬੜੀ ਅਫਸੋਸ ਦੀ ਗੱਲ ਹੈ ਕਿ ਸੰਤੋਖਪੁਰੇ ਦੇ ਵਿੱਚ ਸਾਡਾ ਇੱਕ ਛੋਟਾ ਭਰਾ, ਬਾਈ ਸਾਲ ਦਾ ਬੱਚਾ, ਉਹ ਪਾਣੀ ਵੜਨ ਕਰਕੇ ਜਦੋਂ ਉਹਨੇ ਇਨਵਰਟਰ ਖੋਲ੍ਹਣ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਇਲੈਕਟ੍ਰੀਕਿਊਟ ਹੋ ਤੇ ਇਲੈਕਟ੍ਰੀਕਿਊਟ ਹੋ ਗਿਆ।
ਹਾਂ, ਗੌਰਵ ਦੀ ਹੋਈ।
ਤੇ ਉਹਦੇ ਨਾਲ ਅਫਸੋਸ ਉਹ ਤੋਂ ਵੱਧ ਇਹ ਆਉਂਦਾ ਕਿ ਨਾ ਤਾਂ ਕੋਈ ਕਾਰਪੋਰੇਸ਼ਨ ਦਾ ਅਧਿਕਾਰੀ, ਨਾ ਸਰਦਾਰ ਬਲਕਾਰ ਸਿੰਘ ਉਹਦੇ ਘਰ ਗਏ, ਉਹਦੇ ਘਰ ਦੇ ਘਰਦਿਆਂ ਦੇ ਨਾਲ ਉਹਨਾਂ ਨੇ ਸੰਵੇਦਨਾ ਕੀਤੀ।
ਥੱਲੇ ਸ਼ਰਮਾ ਜੀ, ਸ਼ਰਮਾ ਜੀ,
ਤੇ ਸਭ ਤੋਂ ਅਫਸੋਸ ਵਾਲੀ ਗੱਲ ਇਹ ਹੈਗੀ
ਮਾਈਕ ਪਿੱਛੇ ਕਰਾ।
ਸ਼ਰਮਾ ਜੀ, ਮਾਈਕ ਥੋੜਾ ਪਿੱਛੇ ਕਰ।
ਹੈ ਕਿ ਹਾਲੇ ਤੱਕ ਕਿਸੇ ਦੀ ਜ਼ਿੰਮੇਵਾਰੀ ਨਹੀਂ ਕੀਤੀ ਜਾਊਗੀ। ਮੇਰਾ ਤਾਂ ਪਹਿਲਾ ਸਵਾਲ ਇਹ ਹੈ ਕਿ ਲਾਲ ਬਹਾਦਰ ਸ਼ਾਸਤਰੀ ਜੀ ਨੇ ਬਤੌਰ ਰੇਲਵੇ ਮਿਨਿਸਟਰ ਜਦੋਂ ਸਾਊਥ ਇੰਡੀਆ ਦੇ ਵਿੱਚ ਅੱਜ ਤੋਂ ਸੱਠ ਸਾਲ ਪਹਿਲਾਂ ਇੱਕ ਦੁਰਘਟਨਾ ਹੋਈ ਸੀ ਤਾਂ ਉਹਨਾਂ ਨੇ ਇੱਕ ਜ਼ਿੰਮੇਵਾਰੀ ਲਿੱਤੀ।
ਕਿ ਮੈਂ ਇੱਕ ਰੇਲ ਐਕਸੀਡੈਂਟ ਹੋਇਆ ਤੇ ਮੈਂ ਇਹਦਾ ਜ਼ਿੰਮੇਵਾਰ ਹੈ ਕਿਉਂਕਿ ਮੈਂ ਰੇਲਵੇ ਮਿਨਿਸਟਰ ਹਾਂ। ਕੀ ਇਹ ਜਾਂ ਤਾਂ ਗੌਤਮ ਜੈਨ ਜੀ ਜਿਹੜੇ ਸਾਡੇ ਮਿਊਨਿਸਪਲ ਕਾਰਪੋਰੇਸ਼ਨ ਦੇ ਅੱਜ ਹੈੱਡ ਨੇ, ਕਿਉਂਕਿ ਕੋਈ ਮੇਅਰ ਤਾਂ ਸਾਹਿਬਾਨ ਹੈ ਨਹੀਂ, ਜਾਂ ਤਾਂ ਉਹਨਾਂ 'ਤੇ ਕੋਈ ਕਾਰਵਾਈ ਕੀਤੀ ਗਈ, ਜਾਂ ਸਰਦਾਰ ਬਲਕਾਰ ਸਿੰਘ ਜੀ ਜਿਹੜੇ ਸਾਡੇ ਬਤੌਰ ਲੋਕਲ ਬਾਡੀ ਮਿਨਿਸਟਰ ਹੈ, ਕਿ ਉਹਨਾਂ ਦੀ ਕਾਰਗੁਜ਼ਾਰੀ ਦੇ ਵਿੱਚ ਹਾਲੇ ਤੱਕ ਜਿਹੜੀ ਮੇਨ ਸੜਕ ਜਿਹੜੀ ਸਾਡੇ ਲੰਬੇ ਪਿੰਡ ਤੋਂ ਲੈ ਕੇ ਜੰਡੂ ਸਿੰਘੇ ਵਾਲੀ ਹੈ ਤੇ ਸਭ ਤੋਂ ਵੱਧ ਜਿਹੜਾ ਉਹ ਉਹਦਾ ਵਕਬਾ ਹੈਗਾ ਉਹ ਬਲਕਾਰ ਸਿੰਘ ਜੀ ਦੇ ਹਲਕੇ ਦੇ ਵਿੱਚ ਪੈਂਦਾ, ਉਹਦੀ ਜ਼ਿੰਮੇਵਾਰੀ ਲੈ ਕੇ ਅਗਰ ਉਹ ਪੂਰਾ ਕੰਮ ਕੀਤਾ ਹੁੰਦਾ ਤਾਂ ਅੱਜ ਉਹ ਬੱਚਾ ਆਪਣੇ ਘਰਦਿਆਂ ਦੇ ਨਾਲ ਹੁੰਦਾ। ਉਹ ਕਿਹਦੀ ਕਿਹਦੀ ਜ਼ਿੰਮੇਵਾਰੀ ਸੌਂਪਣਗੇ?
ਬਾਬਾ ਜੀ, ਬਾਰਾਂ ਤੁਸੀਂ ਉਧਰ ਕੰਮ ਸਿਰੇ ਚੜਾਇਆ ਜੀ।
ਬ
ਕਾਰਪੋਰੇਸ਼ਨ ਅਸੀਂ ਵੀਹ ਤਰੀਕ ਨੂੰ ਗਏ ਸੀ, ਵੀਹ ਜੁਲਾਈ ਨੂੰ,
ਮਾਈਕ ਮਾਈਕ
ਜੀ ਜੀ ਜੀ
ਅੱਜ ਲਗਭਗ ਬਾਈ ਦਿਨ ਹੋ ਗਏ।
ਪਿੱਛੇ ਕਰ।
ਬਾਰਾਂ ਅਸੀਂ ਸਿਰਫ ਟਿਊਬਵੈੱਲ ਦੱਸੇ ਸੀ ਜਿਹਦੇ 'ਚ ਲੋਕੀ ਵਾਂਝੇ ਹੈਗੇ ਪਾਣੀ ਪੀਣ ਨੂੰ।
ਜੀ ਜੀ ਜੀ
ਅਸੀਂ ਕੰਮ ਕਮ ਸੇ ਕਮ ਪੰਜਾਹ ਦੱਸੇ ਸੀਗੇ ਮਿਊਨਿਸਪਲ ਕਾਰਪੋਰੇਸ਼ਨ ਦੇ ਗੌਤਮ ਜੈਨ ਜੀ ਨੂੰ।
ਮੈਂ ਮੋਬਾਈਲ ਫੜਿਆ ਹੋਇਆ ਇੱਧਰ।
ਅਫਸੋਸ ਇਹ ਹੈ ਕਿ ਵੀਹ ਬਾਈ ਦਿਨਾਂ ਦੇ ਵਿੱਚ ਇੱਕ ਵਾਰੀ ਵੀ ਉਹਨਾਂ ਦਾ ਕਿਸੇ ਅਧਿਕਾਰੀ ਦਾ ਸਾਨੂੰ ਫੋਨ ਨਹੀਂ ਆਇਆ। ਅੱਜ ਜਦੋਂ ਸਰਦਾਰ ਬਲਕਾਰ ਸਿੰਘ ਜੀ ਦੇ ਘਰ ਦੇ ਬਾਹਰ ਜਲੰਧਰ ਦੇ ਲੋਕ ਇਕੱਠੇ ਹੋ ਕੇ ਅੱਜ ਧਰਨਾ ਦੇ ਰਹੇ ਹੈ ਤੇ ਅੱਜ ਜ਼ਰੂਰ ਕਾਰਪੋਰੇਸ਼ਨ ਨੂੰ ਜਾਗ ਆ ਗਈ ਹੈ ਕਿ ਅਸੀਂ ਆ ਕੇ ਇਹ ਪੁੱਛੀਏ ਕਿ ਜਲੰਧਰ ਦੇ ਹਾਲਾਤ ਕੀ ਹੈ। ਮੈਂ ਬਿਲਕੁਲ ਸਾਡੇ ਪ੍ਰਧਾਨ ਬੇਰੀ ਸਾਹਿਬ ਨੇ ਨਾਲ ਤਸਦੀਕ ਕਰਦਾ ਕਿ ਕੀ ਇਹ ਜਿਹੜੇ ਕਾਰਪੋਰੇਸ਼ਨ ਦੇ ਹਾਲਾਤ ਨੇ ਇਹ ਸਿਰਫ ਜਲੰਧਰ ਦੇ ਲੋਕਾਂ ਨੂੰ ਪਤਾ ਹੈ?
ਥੱਲੇ ਕਰ ਲਓ ਮਾਈਕ ਭਾਜੀ,
ਜਿਹੜੇ ਇੱਥੇ ਕਰ ਕੰਮ ਕਰ ਰਹੇ ਹੈ, ਜਿਹੜੇ ਐਸ ਡੀ ਓ ਤੋਂ ਲੈ ਕੇ ਤੇ ਕਮਿਸ਼ਨਰ ਤੱਕ ਹੈ, ਉਹਨਾਂ ਨੂੰ ਜਲੰਧਰ ਦੇ ਹਾਲਾਤਾਂ ਦੇ ਬਾਰੇ ਕੁਛ ਨਹੀਂ ਪਤਾ।
ਮਾਈਕ ਥੱਲੇ ਕਰਾ ਦਿਓ ਭਾਜੀ ਦਾ।
ਤੁਸੀਂ ਅੱਜ ਪ੍ਰੈਸ ਦੇ ਲੋਕ ਰੋਜ਼ ਉਹਨਾਂ ਦੇ ਸਮੁੱਖ ਰੱਖ ਰਹੇ ਹੋ, ਭਾਵੇਂ ਉਹ ਪ੍ਰਿੰਟ ਮੀਡੀਆ ਹੈ ਤੇ ਭਾਵੇਂ ਉਹ ਤੁਸੀਂ ਇਲੈਕਟ੍ਰੋਨਿਕ ਮੀਡੀਆ, ਕੀ ਉਹ ਇਹ ਪੜ੍ਹਦੇ ਨਹੀਂ ਹੈਗੇ ਆ? ਮੈਂ ਇੱਕ ਤੁਹਾਨੂੰ ਜ਼ਰੂਰ ਬੇਨਤੀ ਕਰੂੰਗਾ ਮੀਡੀਆ ਦੇ ਭਰਾਵਾਂ ਨੂੰ, ਇੱਕ ਵਾਰੀ ਆਪਣੇ ਕੈਮਰੇ ਸਾਡੇ ਤੋਂ ਘੁਮਾ ਕੇ ਸਾਡੇ ਸਰਦਾਰ ਬਲਕਾਰ ਸਿੰਘ ਜਿਹੜੇ ਇੱਕ ਆਮ ਨਾਗਰਿਕ ਨੇ, ਜਿਨ੍ਹਾਂ ਨੇ ਤੀਹ ਸਾਲ ਪੁਲਿਸ ਦੇ ਵਿੱਚ ਨੌਕਰੀ ਕੀਤੀ, ਜਦੋਂ ਅੱਜ ਤੋਂ ਢਾਈ ਸਾਲ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ
ਤੇਰੇ ਨਹੀਂ ਚੱਕਦੇ ਫੇਰ ਲੋਗੋ
ਥੱਲੇ ਕਰ ਲਓ, ਥੱਲੇ ਕਰ ਲਓ ਸ਼ਰਮਾ ਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਆਮ ਬੰਦਿਆਂ ਨੂੰ ਟਿਕਟਾਂ ਦੇ ਕੇ ਤੁਹਾਡਾ ਜਨ ਪ੍ਰਤੀਨਿਧੀ ਬਣਾ ਰਹੇ ਹਾਂ।
ਲੋਗੋ ਥੱਲੇ ਕਰ।
ਮੇਰਾ ਇੱਕ ਇਹ ਸਵਾਲ ਹੈ ਕਿ ਜਿਸ ਬੰਦੇ ਨੇ ਬਤੌਰ ਪੁਲਿਸ ਮੁਲਾਜ਼ਮ ਬੱਤੀ ਸਾਲ ਨੌਕਰੀ ਕੀਤੀ ਹੋਵੇ ਤੇ ਤਨਖਾਹ ਮੈਨੂੰ ਲੱਗਦਾ ਉਹ
ਬੋਲੋ ਨਾ।
ਥੱਲੇ ਕਰ ਲਓ ਸ਼ਰਮਾ ਜੀ।
ਏ ਐਸ I ਭਰਤੀ ਹੋਏ ਸੀ and S S P retire ਹੋਏ ਆ, S S P retire ਹੋਏ ਨੇ, ਤੇ ਮੈਨੂੰ ਲੱਗਦਾ ਜੀ ਉਹਨਾਂ ਦੀ ਤਨਖਾਹ ਵੱਧ ਤੋਂ ਵੱਧ ਬਤੌਰ ਐਸ ਐਸ ਪੀ ਦੋ ਜਾਂ ਢਾਈ ਲੱਖ ਰੁਪਈਆ ਹੋ ਸਕਦੀ ਹੈ।
S P.
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।